ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਸੋ ਹਰ ਬੁੱਧਵਾਰ ਦੀ ਤਰ੍ਹਾਂ ਇਸ ਵਾਰੀ ਫਿਰ ਤੁਹਾਨੂੰ ਲੈ ਕੇ ਆਏ ਹਾਂ ਬਾਬਾ ਦੀਪ ਸਿੰਘ ਜੀ ਦੇ ਦਰ ਤੇ, ਜਿੱਥੇ ਸੰਗਤਾਂ ਚੁਪਹਿਰਾ ਸਾਹਿਬ ਕੱਟਦੀਆਂ ਨੇ। ਸੋ ਬਿਲਕੁਲ ਇਹ ਦਰਸ਼ਨ ਤੁਹਾਨੂੰ ਸੰਗਤਾਂ ਦੇ ਜ਼ਰੂਰ ਕਰਾਵਾਂਗੇ, ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਜੋ ਹਾਲਾਤ ਨੇ ਦਿਨ ਬ ਦਿਨ ਮਾੜੇ ਨੇ। ਸੋ ਹੜ੍ਹਾਂ ਵਰਗੇ ਹਾਲਾਤ ਬਣੇ ਹੋਏ ਨੇ, ਚਾਰੇ ਪਾਸੇ ਅਸਮਾਨ ਦੀ ਜੇ ਗੱਲ ਕੀਤੀ ਜਾਵੇ ਹਜੇ ਵੀ ਕਾਲੇ ਬੱਦਲ ਮੰਡਰਾ ਰਹੇ ਨੇ, ਪਰ ਸੰਗਤਾਂ ਦਾ ਤੁਸੀਂ ਜੋਸ਼ ਦੇਖੋ, ਸੰਗਤਾਂ ਦਾ ਹੜ੍ਹ ਹੈ ਜਿਹੜਾ ਅੱਜ ਵੀ ਇਸ ਦਰ ਦੇ ਉੱਤੇ ਆਇਆ ਹੈ ਤੇ ਹਰ ਕੋਈ ਇਹੀ ਅਰਦਾਸ ਕਰਦਾ ਹੈ ਕਿ ਜਲਦ ਤੋਂ ਜਲਦ ਪੰਜਾਬ ਹੈ ਜਿਹੜਾ ਸਹੀ ਸਲਾਮਤ ਹੋ ਜਾਵੇ। ਸੋ ਬਿਲਕੁਲ ਇਹ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਸਾਹਿਬ ਦੀਆਂ, ਜਿੱਥੇ ਲਗਾਤਾਰ ਸੰਗਤਾਂ ਦਾ ਜਿਹੜਾ ਆਉਣਾ ਜਾਣਾ ਲੱਗਿਆ ਹੋਇਆ। ਸੋ ਹਰ ਕਿਸੇ ਦੀ ਅੱਖ ਹੈ ਜਿਹੜੀ ਨਮ ਦੇ ਨਾਲ ਜ਼ਰੂਰ ਭਰੀ ਹੋਈ ਹੈ ਕਿ ਪੰਜਾਬ ਦੇ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਥੇ ਸੰਗਤਾਂ ਅੱਜ ਅਰਦਾਸ ਕਰਨ ਦੇ ਲਈ ਪਹੁੰਚੀਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਦੀ ਆਉਣੀ ਜਾਣੀ ਲੱਗੀ ਹੋਈ ਹੈ ਔਰ ਸੰਗਤਾਂ ਨੇ ਜਿਹੜੀਆਂ ਸੇਵਾ ਬੜੀ ਭਾਵਨਾਵਾਂ ਦੇ ਨਾਲ ਨਿਭਾ ਰਹੀਆਂ ਨੇ ਇੱਥੇ, ਚਾਹੇ ਫਿਰ ਉਹ ਛਬੀਲ ਦੀ ਸੇਵਾ ਹੋਵੇ, ਚਾਹੇ ਫਿਰ ਪਾਣੀ ਦੀ ਹੋਵੇ, ਚਾਹੇ ਫਿਰ ਲੰਗਰਾਂ ਦੀ ਸੇਵਾ ਹੋਵੇ, ਹਰ ਕਿਸੇ ਦੇ ਤੇ ਪਹਿਲੂ ਤੋਂ ਜਿਹੜਾ ਅੱਗੇ ਹੋ ਕੇ ਸੇਵਾ ਨਿਭਾਉਣ ਦਾ ਸਿਲਸਿਲਾ ਹਜੇ ਤੱਕ ਜਾਰੀ ਹੈ। ਸੋ ਆਓ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਹਾਂ, ਤੁਹਾਨੂੰ ਸੰਗਤਾਂ ਦੇ ਦਰਸ਼ਨ ਕਰਵਾਉਂਦੇ ਹਾਂ, ਉਹ ਅਲੌਕਿਕ ਨਜ਼ਾਰਾ ਦਿਖਾਉਂਦੇ ਹਾਂ ਜਿੱਥੇ ਸੰਗਤਾਂ ਰੱਬੀ ਰੂਪ ਦੇ ਵਿੱਚ ਬੈਠੀਆਂ ਨੇ ਤੇ ਵਾਹਿਗੁਰੂ ਦਾ ਨਾਮ ਜਪ ਰਹੀਆਂ ਨੇ। ਸੋ ਮੇਰੇ ਨਾਲ ਮੌਜੂਦ ਨੇ ਜੋੜਾ ਘਰ ਦੇ ਕੁਝ ਸੇਵਾਦਾਰ, ਜਿਨ੍ਹਾਂ ਨੇ ਮਨੋਂ ਤੇ ਤਨੋਂ ਇਹ ਸੇਵਾ ਤਹਿ ਦਿਲੀ ਨਿਭਾਈ ਹੈ। ਸੋ ਹਰ ਬੁੱਧਵਾਰ ਬਾਬਾ ਦੀਪ ਸਿੰਘ ਜੀ ਦੇ ਚੁਪਹਿਰਾ ਸਾਹਿਬ ਤੇ ਆਉਂਦੇ ਨੇ, ਨਤਮਸਤਕ ਹੁੰਦੇ ਨੇ ਤੇ ਜਿੰਨੀ ਨੇ ਇਸ ਦਰ ਤੋਂ ਉਹਨਾਂ ਦੀ ਸੇਵਾ ਬਾਬਾ ਦੀਪ ਸਿੰਘ ਜੀ ਨੇ ਲਾਈ ਹੈ ਉਹ ਨਿਭਾਉਂਦੇ ਨੇ। ਆਓ ਜਾਣ ਲੈਂਦੇ ਹਾਂ ਕਦੋਂ ਤੋਂ ਜੁੜੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕੀ
ਫਤਿਹ।
ਅੱਛਾ, ਕਦੋਂ ਤੋਂ ਜੁੜੇ ਹੋ ਜੀ ਸੇਵਾ ਦੇ ਨਾਲ?
ਸਾਨੂੰ ਹੋ ਗਏ 5-6 ਮਹੀਨੇ ਹੋ ਗਏ ਨੇ। ਹਾਂਜੀ, ਬਾਬਾ ਜੀ ਆਪੇ ਹੀ ਬੁਲਾ ਲੈਂਦੇ ਨੇ, ਸਾਨੂੰ ਖਿੱਚ ਪੈਂਦੀ ਹੈ ਐਤਵਾਰ ਨੂੰ ਵੀ ਅਸੀਂ ਜਾਈਏ ਇੱਥੇ।
ਤੁਹਾਨੂੰ ਮੈਮ ਕਿੰਨਾ ਸਮਾਂ ਹੋ ਗਿਆ?
ਹਾਂਜੀ, ਮੈਨੂੰ ਹੋ ਗਿਆ ਵੀ 7-8 ਮਹੀਨੇ ਹੋ ਗਏ ਨੇ।
7-8 ਮਹੀਨੇ।
ਹਾਂਜੀ, ਮੈਂ ਜੋੜਾ ਘਰ ਵਿੱਚ ਸੇਵਾਦਾਰ ਬਣੀ ਹੋਈ ਹਾਂ ਤੇ ਮੈਨੂੰ ਬੜਾ ਹੀ ਅੱਛਾ ਲੱਗਦਾ ਹੈ ਕਿ ਜਦੋਂ ਵੀ ਇੱਕ ਦਿਨ ਪਹਿਲਾਂ ਹੀ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਅੱਜ ਮੈਂ ਸਵੇਰੇ ਜਾਣਾ ਹੈ, ਕੱਲ੍ਹ ਦੀ ਤਿਆਰੀ ਕਰਾਂ ਮੈਂ ਵੀ। ਬਾਬਾ ਜੀ ਨੇ ਦਰ ਤੇ ਆ ਕੇ ਵੀ ਇੰਨਾ ਸਕੂਨ ਮਿਲਦਾ ਹੈ ਕਿ ਸੱਚੇ ਪਾਤਸ਼ਾਹ, ਕਿ ਜਿਵੇਂ ਅਸੀਂ ਪਿਛਲਾ ਵੀ ਭੁੱਲ ਜਾਂਦੇ, ਘਰ ਦਾ ਵੀ, ਸੱਚੇ ਪਾਤਸ਼ਾਹ ਵੀ ਅਸੀਂ ਅੱਜ ਆਏ ਹਾਂ ਤੇ ਕੁਝ ਲੈ ਕੇ ਹੀ ਜਾਣਾ ਆਪਣੇ ਬਾਪੂ ਕੋਲ। ਇਹ ਸਾਨੂੰ ਬਹੁਤ ਬਹੁਤ ਉਮੀਦਾਂ ਹੁੰਦੀਆਂ ਨੇ ਤੇ ਅਸੀਂ ਲੈ ਕੇ ਵੀ ਜਾਂਦੇ ਹਾਂ ਤੇ ਸਾਨੂੰ ਪੂਰਾ ਵਿਸ਼ਵਾਸ ਹੈ ਬਾਬਾ ਜੀ ਸਾਨੂੰ ਹਮੇਸ਼ਾ ਦਿੰਦੇ ਨੇ ਤੇ ਦਿੰਦੇ ਹੀ ਰਹਿਣਗੇ।
ਆਪਣੇ ਪੇਕੇ ਘਰ ਆਏ ਆ ਇੱਥੇ। ਹਾਂਜੀ, ਸਾਨੂੰ ਬਾਬਾ ਜੀ ਨੇ ਬਹੁਤ ਕੁਝ ਦਿੱਤਾ।
ਅੱਛਾ, ਤੁਸੀਂ ਬਾਬਾ ਦੀਪ ਸਿੰਘ ਜੀ ਨੂੰ ਆਪਣਾ ਪੇਕਾ ਘਰ ਸਮਝਦੇ ਹੋ ਕਿਉਂਕਿ ਬਾਬਾ ਦੀ
ਸਾਡਾ ਪੇਕਾ ਘਰ ਹੈ, ਬਾਬਾ ਜੀ ਸਾਡੇ ਪਿਤਾ ਜੀ ਨੇ, ਮਾਂ ਵੀ ਨੇ, ਪਿਤਾ ਜੀ ਵੀ ਨੇ।
ਅੱਛਾ, ਜਦੋਂ ਇਸ ਜਗ੍ਹਾ ਤੇ ਪਹਿਲੀ ਵਾਰੀ ਆਏ ਸੀ, ਜ਼ਿੰਦਗੀ 'ਚ ਕੀ ਚੇਂਜਸ ਆਏ ਸੀ?
ਸਾਡੀ ਜ਼ਿੰਦਗੀ 'ਚ ਬਹੁਤ ਚੇਂਜਿੰਗ ਆਈਆਂ।
ਮਤਲਬ ਕਿ ਸਾਡੇ ਬੱਚੇ ਸੈੱਟ ਹੋ ਗਏ, ਸਭ ਕੁਝ ਹੋ ਗਿਆ, ਠੀਕ ਹੋ ਗਿਆ ਬਾਬਾ ਜੀ ਦੀ।
ਜ਼ਿੰਦਗੀ 'ਚ ਕੋਈ ਬਦਲਾਅ ਆਇਆ ਜਿਹੜਾ ਸੋਚਿਆ ਨਹੀਂ ਸੀ?
ਹਾਂਜੀ। ਹਾਂਜੀ, ਮੇਰੇ ਘਰ ਵਿੱਚ ਜਿਵੇਂ ਕੋਈ ਬਰਕਤ ਨਹੀਂ ਪੈਂਦੀ ਸੀਗੀ ਤੇ ਆਉਂਦੀ ਸੀ ਮਾਇਆ ਆਉਂਦੀ ਸੀ, ਪਰ ਬਰਕਤ ਨਹੀਂ ਪੈਂਦੀ ਸੀ। ਹੁਣ ਬਰਕਤ ਵੀ ਪੈਣ ਲੱਗ ਗਈ ਹੈ ਔਰ ਸੱਚੇ ਪਾਤਸ਼ਾਹ ਦੇ ਵੱਲੋਂ ਜਿੱਦਾਂ ਪਲਾਟ ਲਿੱਤਾ ਸੀ, ਰਜਿਸਟਰੀ ਵੀ ਹੋ ਗਈ ਹੈ, ਹੁਣ ਬਣਾਉਣ ਦੇ ਵੀ ਪੂਰੇ ਪੂਰੇ ਚਾਂਸ ਬਣ ਰਹੇ ਹੈ। ਬਾਬਾ ਜੀ ਹੋਰ ਚੜ੍ਹਦੀ ਕਲਾ 'ਚ ਰੱਖਣ, ਸੱਚੇ ਪਾਤਸ਼ਾਹ ਤੋਂ ਬਹੁਤ ਖੁਸ਼ੀਆਂ ਲੈ ਕੇ ਜਾਂਦੇ ਹਾਂ ਅਸੀਂ।
ਮੈਨੂੰ ਪੇਟ ਦੀ ਪ੍ਰੋਬਲਮ ਸੀਗੀ, ਬਾਬਾ ਜੀ ਦਾ ਜੋਤ ਦਾ ਘਿਓ ਲੈ ਕੇ ਜਾਂਦੀ ਸੀਗੀ, ਪਰ ਉਹ ਬਾਬਾ ਜੀ ਦੀ ਕਿਰਪਾ ਨਾਲ ਮੈਂ ਹਲੇ ਵੀ ਲਗਾਉਂਦੀ ਹਾਂ, ਮੈਨੂੰ ਬਹੁਤ ਠੀਕ ਆ ਮੈਂ ਹੁਣ। ਹਾਂਜੀ, ਮੈਂ ਬਿਲਕੁਲ ਠੀਕ ਆ।
ਅੱਛਾ, ਜਦੋਂ ਸੇਵਾ ਕਰਦੇ ਹੋ ਕਦੇ ਕੁਝ ਖਾਸ ਮਹਿਸੂਸ ਹੋਇਆ ਅੰਦਰੋਂ ਕਿ ਮਨ ਹਲਕਾ?
ਅੰਦਰੋਂ ਨਿਮਰਤਾ ਆਉਂਦੀ ਹੈ, ਨਿਮਰਤਾ ਆਉਂਦੀ ਹੈ, ਸ਼ਾਂਤੀ ਮਿਲਦੀ ਹੈ ਸਾਨੂੰ ਬਹੁਤ ਜ਼ਿਆਦਾ।
ਅੱਛਾ, ਫਿਰ ਘਰੇ ਜਾ ਕੇ ਘਰਦਿਆਂ ਨਾਲ ਵੀ ਬਿਹੇਵੀਅਰ ਚੇਂਜ ਹੋ ਗਿਆ ਤੁਹਾਡਾ?
ਹਾਂਜੀ, ਬਹੁਤ ਜੀ। ਮੇਰੇ ਘਰ ਮੇਰੇ ਸਾਸੂ ਮਾਂ ਹੈ, ਮੈਂ ਉਹਨਾਂ ਨੂੰ ਆਪਣੀ ਮਾਂ ਹੀ ਸਮਝਦੀ ਹਾਂ। ਉਹ ਮੇਰੇ ਸਾਸੂ ਮਾਂ ਨਹੀਂ ਹੈਗੇ, ਉਹ ਮੇਰੀ ਮਾਤਾ ਦੇ ਸਮਾਨ ਨੇ ਤੇ ਮੈਂ ਕਹਿੰਦੀ ਹੁੰਦੀ ਹਾਂ ਉਹ ਮੇਰੀ ਮਾਂ ਹੈ ਤੇ ਇਹ ਮੇਰੇ ਪਿਓ। ਮੈਂ ਉਹਨਾਂ ਨੂੰ ਕਦੇ ਵੀ ਬੁਰੀ ਤਰ੍ਹਾਂ ਸਲੂਕ ਨਹੀਂ ਕੀਤਾ ਕਦੇ ਵੀ ਉਹਨਾਂ ਨੂੰ, ਆਪਣੇ ਉਹਨਾਂ ਦਾ ਬਹੁਤ ਆਦਰ ਕਰਦੀ ਹਾਂ। ਉਹ ਘਰ ਰਹਿੰਦੇ ਨੇ ਤੇ ਉਹ ਕਹਿੰਦੇ ਨੇ ਕਿ ਮੈਂ ਬੇਟਾ ਤੁਸੀਂ ਜਾਓ ਤੇ ਮੈਂ ਘਰ ਦਾ ਧਿਆਨ ਰੱਖਾਂਗੀ ਤੇ ਬੱਚੇ ਤੁਸੀਂ ਤੁਹਾਡੇ ਆਉਣ ਤੇ ਮੈਂ ਤੁਹਾਡਾ ਜੋ ਤੁਸੀਂ ਕਰਦੇ ਹੋ ਉਹ ਰੋਜ਼ ਮੈਂ ਕਰਾਂਗੀ। ਤਾਂ ਮੈਨੂੰ ਉਹਨਾਂ ਦੇ ਬਹੁਤ ਮਾਣ ਹੈ। ਮੇਰੇ ਵੱਡੇ ਘਰ ਬੈਠੇ ਨੇ ਤੇ ਮੈਨੂੰ ਸਵੇਰੇ ਹੀ ਕਹਿ ਦਿੰਦੇ ਨੇ, ਜਾ ਬੇਟਾ ਤੂੰ, ਤੇਰਾ ਟਾਈਮ ਹੋ ਗਿਆ ਜਾਣ ਦਾ।
ਕਿੰਨੇ ਜਾਣਿਆਂ ਦਾ ਗਰੁੱਪ ਆ ਮੈਮ ਤੁਹਾਡਾ ਜਿਹੜੇ ਤੁਸੀਂ ਸੇਵਾ ਕਰਦੇ ਹੋ?
ਸਾਡੇ 30 40 ਹੈਗੇ ਨੇ ਸਾਰੇ। ਹਾਂਜੀ।
ਅੱਛਾ, ਜੋੜਾ ਘਰ ਦੀ ਸੇਵਾ ਨਿਭਾਉਂਦੇ?
ਹਾਂਜੀ, ਅਸੀਂ ਕਿਸੇ ਨੂੰ ਮਨਾਹੀ ਨਹੀਂ ਕਰਦੇ, ਜਿਹੜਾ ਮਰਜ਼ੀ ਇੱਥੇ ਆ ਕੇ ਸੇਵਾ ਕਰੇ, ਕੋਈ ਨਹੀਂ ਮਨਾਹੀ ਹੈ ਕਿਸੇ ਨੂੰ ਵੀ।
ਸਾਡੇ ਚੈਨਲ ਦੇ ਮਾਧਿਅਮ ਦੇ ਜ਼ਰੀਏ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸਾਨੂੰ ਇਹ ਹੈ ਵੀ ਜਿਹੜੇ ਘਰ ਬੈਠੇ ਹੋਏ ਨੇ, ਜਿਨ੍ਹਾਂ ਨੂੰ ਮਜਬੂਰੀਆਂ ਨੇ, ਉਹ ਘਰ ਬਹਿ ਕੇ ਦੇਖਣ ਲਾਈਵ, ਤੇ ਜਿਹੜੇ ਇੱਥੇ ਆ ਸਕਦੇ ਨੇ ਉਹ ਜ਼ਰੂਰ ਇੱਥੇ ਆਉਣ।
ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿੰਦੀ ਹਾਂ ਕਿ ਮਤਲਬ ਕਿ ਜਦੋਂ ਵੀ ਆਪਾਂ ਇੱਧਰ ਬਾਬਾ ਜੀ ਦੇ ਆਨੇ ਹੈਗੇ ਆ ਤੇ ਖੁਸ਼ੀਆਂ ਲੈ ਕੇ ਜਾਣ, ਤੇ ਜੇ ਨਹੀਂ ਵੀ ਅੱਜ ਆਪਾਂ ਜਿੱਦਾਂ ਹੁਣ ਮੌਸਮ ਦੇ ਹਿਸਾਬ ਨਾਲ ਜਿੱਦਾਂ ਮਤਲਬ ਕਿ ਹਾੜ ਬਾਜ਼ ਬਣੀ ਹੋਈ ਨੇ ਤੇ ਕਈ ਸੰਗਤ ਅੱਜ ਘੱਟ ਵੀ ਆਈ ਹੈ, ਪਰ ਫਿਰ ਵੀ ਬਹੁਤ ਸੰਗਤ ਹੈ ਜਿਹੜੀ ਲੋਕਲ ਸੰਗਤ ਆਈ ਹੈ ਔਰ ਆਈ ਹੈ ਤੇ ਜਾਈ ਜਾ ਰਹੀ ਹੈ ਮੌਸਮ ਦੇ ਹਿਸਾਬ ਨਾਲ। ਪਰ ਅਰਦਾਸ ਇਹੀ ਕਰਦੇ ਆ, ਸੱਚੇ ਪਾਤਸ਼ਾਹ ਸਭ ਦਾ ਭਲਾ ਕਰੀ ਮੇਰੇ ਵਾਹਿਗੁਰੂ। ਅਸੀਂ ਤਾਂ ਮੈਂ ਤਾਂ ਅੰਦਰ ਜਦੋਂ ਐਂਟਰੀ ਕੀਤੀ ਸੀ ਨਾ, ਮੇਰੇ ਅੱਥਰੂ ਨਿਕਲ ਗਏ ਸੀ ਅੱਖਾਂ 'ਚ ਕਿ ਵਾਹਿਗੁਰੂ, ਜਿਹੜੇ ਨਿੱਕੇ ਨਿੱਕੇ ਮਾਸੂਮ ਬੱਚੇ ਨੇ ਉਹਨਾਂ ਦੀ ਰੱਖਿਆ ਤੁਸੀਂ ਕਰਨੀ। ਅਸੀਂ ਤੁਹਾਡੇ ਚਰਨਾਂ ਤੇ ਇਹੀ ਅਰਦਾਸ ਕਰਦੇ ਹਾਂ ਬਾਬਾ ਜੀ ਕਿ ਜੋ ਹਾਰਡ ਵਾਈ ਬਣੀ ਹੋਈ ਹੈ ਇਹਦੇ ਤੇ ਤੁਸੀਂ ਹੀ ਸਭ ਮਿਹਰ ਕਰਨੀਆਂ ਨੇ ਸੱਚੇ ਪਾਤਸ਼ਾਹ। ਅਸੀਂ ਅਰਦਾਸ ਕਰਦੇ ਹਾਂ, ਸਾਰੇ ਰਲ ਮਿਲ ਕੇ ਅਸੀਂ ਸਹਿਯੋਗ ਦੇਵਾਂਗੇ, ਸੇਵਾਵਾਂ ਕਰਾਂਗੇ। ਬਾਬਾ ਜੀ ਤੁਸੀਂ ਕਰਵਾਉਣੀਆਂ ਨੇ ਤੇ ਅਸੀਂ ਤੁਹਾਡੇ ਬੱਚੇ ਆ ਤੇ ਸਾਡੇ ਕੋਲ ਤੁਸੀਂ ਲੈਣੀਆਂ ਨੇ ਬਾਬਾ ਜੀ।
ਪੰਜਾਬ ਦੇ ਬਹੁਤ ਏਰੀਏ ਨੇ ਹੜ੍ਹਾਂ ਦੀ ਮਾਰ ਚ ਆਏ ਹੋਏ ਆ। ਸੋ ਅੱਜ ਚੌਪਹਿਰਾ ਸਾਹਿਬ ਦੀ 4 ਵਜੇ ਜਦੋਂ ਅਰਦਾਸ ਹੋਏਗੀ, ਇੱਥੇ ਵੀ ਅਰਦਾਸ ਕੀਤੀ ਜਾਏਗੀ ਮੈਮ?
ਹਾਂਜੀ, ਅਰਦਾਸ
ਇੱਥੇ ਵੀ ਅਰਦਾਸ ਕੀਤੀ ਜਾਏਗੀ। ਸਾਨੂੰ ਇਹ ਵੀ ਵਾਹਿਗੁਰੂ ਸਰਬੱਤ ਦਾ ਭਲਾ ਕਰਨ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।